ਹਾਂ।
ਪਹਿਲੀ ਵਾਰ ਸਰਕਾਰ ਆਈ ਹੈ, ਦੇਖੋ ਕੁਝ ਸਿੱਖਣ ਨੂੰ ਮਿਲਦਾ ਹੈ। ਜੇ ਆਪਾਂ ਘਰ ਵੀ ਬਣਾਉਂਦੇ ਆ ਨਾ, ਘਰ ਵੀ ਪਹਿਲਾਂ ਨਿਉ ਭਰਦੇ ਆ, ਫਿਰ ਛੱਤ ਪਾਉਂਦੇ ਆ, ਫਿਰ ਉੱਪਰ ਜਾ ਕੇ ਦੁਬਾਰਾ ਪੈਂਦਾ ਹੈ। ਦੋ ਸਾਲ ਸਰਕਾਰ ਬਣੀ ਨੂੰ ਹੋਏ ਆ, ਜਿੰਨੇ ਕੰਮ ਕਰੀ ਲਾਈਟ ਮੇਰੇ ਹਿਸਾਬ ਚ ਪੰਜਾਬ ਚ ਇੱਕ ਮਿੰਟ ਵੀ ਨਹੀਂ ਵਾਲਾ। ਇਹ ਵੀ ਬੜੀ ਜਲਦ ਇਲੈਕਸ਼ਨ ਤੋਂ ਬਾਅਦ ਜਲਦੀ ਤਿਆਰੀ ਕਰਕੇ ਵੀ ਹਜ਼ਾਰ ਰੁਪਏ ਮਹੀਨਾ ਪਊਗਾ, ਸਭ ਨੂੰ ਪਊਗਾ। ਪਰ ਤੁਸੀਂ ਜ਼ੋਰ ਲਾ ਕੇ ਰੱਖੋ ਐਤਕੀ ਮਾਨ ਸਾਹਿਬ ਦੀ ਜਿੱਤ ਵਿੱਚ ਦਾ ਸਵਾਲ ਹੈ। ਆਪਾਂ ਨੇ ਕੋਈ ਐਮਐਲਏ ਨੂੰ ਦੇਖਣਾ, ਕਿਸੇ ਨੂੰ ਹੋਰ ਦੇਖਣਾ, ਪਰ ਮੀਤ ਹੇਅਰ ਤੇ ਭਗਵੰਤ ਮਾਨ ਨੂੰ ਵੋਟ ਪਾਉਣੀ ਹੈ, ਠੀਕ ਹੈ ਨਾ ਜੀ? ਚੱਲ ਤੁਸੀਂ ਤਾਂ ਸਾਡੇ ਹੈ ਹੀ ਪਰਿਵਾਰ ਦੇ ਹੋ, ਪਹਿਲਾਂ ਜੁੜੇ ਹੋਏ ਹੋ, ਫਿਰ ਵੀ ਚਲੋ ਕਈ ਹਾਜ਼ਰੀ ਲਾ ਲਿਓ, ਸਾਰਿਆਂ ਨੂੰ ਬੇਨਤੀ ਹੈ ਹੱਥ ਬੰਨ੍ਹ ਕੇ।
ਬਾਕੀ ਅਸੀਂ ਤਾਂ ਚੇਅਰਮੈਨ ਸਾਹਿਬ ਇਹ ਹੈ ਵੀ ਅਸੀਂ
ਸਮਝ ਗਏ ਜੀ,
ਨਾਲੇ ਵੱਡੀ ਇਲੈਕਸ਼ਨ ਹੈ, ਲੰਬਾ ਇਲਾਕਾ ਹੈ, ਕੌਣ ਕਿਹਨੂੰ ਕਿੱਥੇ ਕਿੱਥੇ ਮਿਲੂਗਾ। ਆਪਾਂ ਤਾਂ ਜਿਹੜਾ ਨੇੜੇ ਬੰਦਾ ਸਭ ਤੋਂ ਉਹਦੇ ਨਾਲ ਨੇੜੇ ਹੋਊਗਾ।
ਹਾਂ, ਉਸੇ ਨਾਲ ਹੀ ਕਰਨਾ ਪੈਂਦਾ ਜੀ ਰਾਬਤਾ।
ਹਾਂ।
ਦੇਖੋ ਜੀ, ਇੱਕ ਤਰੀਕ ਦੀਆਂ ਜਿਹੜੀਆਂ ਚੋਣਾਂ ਆ ਰਹੀਆਂ ਨੇ, ਸਾਡੀ ਸਰਕਾਰ ਨੇ ਜੋ ਕੰਮ ਕੀਤੇ ਹੈ ਉਹਨਾਂ ਦੇ ਮੁੱਦੇ ਅਸੀਂ ਵੋਟ ਮੰਗ ਰਹੇ ਹਾਂ ਔਰ ਪਿੰਡਾਂ ਦੇ ਵਿੱਚ ਜਾ ਰਹੇ ਹਾਂ, ਸ਼ਹਿਰਾਂ ਦੇ ਵਿੱਚ ਜਾ ਰਹੇ ਹਾਂ, ਲੋਕ ਬੜੇ ਖੁਸ਼ ਹੈ ਕਿਉਂਕਿ ਮਾਨ ਸਾਹਿਬ ਜਿਹੜੇ ਮੁੱਖ ਮੰਤਰੀ ਪੰਜਾਬ ਦੇ ਬਣੇ ਹੈ, ਸਾਡੇ ਕਰਕੇ ਤਾਂ ਸਾਡਾ ਹੁਣ ਸਾਡਾ ਹੀਰਾ ਹੈ, ਸਾਡੇ ਸੰਗਰੂਰ ਨੂੰ ਮਿਲਿਆ ਮੁੱਖ ਮੰਤਰੀ, ਪਹਿਲੀ ਵਾਰ ਮਿਲਿਆ। ਜਿੱਥੇ ਵੀ ਪਿੰਡ ਦੇ ਵਿੱਚ ਜਾਂਦੇ ਆ, ਹਰ ਇੱਕ ਪਿੰਡ ਦੇ ਵਿੱਚ ਮਾਨ ਸਾਹਿਬ ਦੀ ਬੜੀ ਵਧੀਆ ਲੋਕਾਂ ਦੀ ਵਿੱਚ ਇਹ ਹੈ ਕਿ ਜਿਹੜੀ ਸਭ ਤੋਂ ਵੱਡੀ ਲਾਈਟ ਚੌਵੀ ਘੰਟੇ ਚੱਲਦੀ ਪਈ ਹੈ, ਲਾਈਟ ਚੌਵੀ ਘੰਟੇ, ਨਹਿਰੀ ਪਾਣੀ ਦਾ ਬਹੁਤ ਵੱਡਾ ਪ੍ਰਬੰਧ ਕੀਤਾ ਹੈ ਔਰ ਜੋ ਫਾਸਟ ਫੂਡ ਲਾਈ ਹੈ, ਜਿਹੜੇ ਗੱਡੀਆਂ ਲਾਈਆਂ ਨੇ, ਕੋਈ ਐਕਸੀਡੈਂਟ ਵਗੈਰਾ ਹੁੰਦਾ ਹੈ ਉਹਨੂੰ ਸਾਂਭਣ ਵਾਸਤੇ ਜਿਹੜਾ ਕਿ ਕੰਮ ਕੀਤਾ ਉਹ ਬੜਾ ਸ਼ਲਾਘਾਯੋਗ ਹੈ। ਮਾਨ ਸਾਹਿਬ ਸਿਰਫ ਦੋ ਸਾਲ ਹਜੇ ਸਰਕਾਰ ਬਣੀ ਨੂੰ ਹੋਏ ਹੈ, ਜਿੰਨੇ ਕੰਮ ਮਾਨ ਸਾਹਿਬ ਨੇ ਦੋ ਸਾਲਾਂ ਦੇ ਵਿੱਚ ਕੀਤੇ ਹੈ, ਜਿਵੇਂ ਕਿ ਤਰਤਾਲੀ ਹਜ਼ਾਰ ਤੋਂ ਪਲੱਸ ਨੌਕਰੀ ਦਿੱਤੀਆਂ ਨੇ, ਲਾਈਟ ਵਾਧੂ ਕੀਤੀ ਹੈ, ਥਰਮਲ ਪਲਾਂਟ ਦੁਬਾਰੇ ਖਰੀਦ ਲਿਆ, ਬੱਸਾਂ ਨਵੀਆਂ ਖਰੀਦ ਲਈਆਂ, ਬਹੁਤ ਕੁਛ, ਮਤਲਬ ਕਿ ਜੇ ਦੱਸੀਏ ਤਾਂ ਬਹੁਤ ਲੰਬੀ ਲਾਈਨ ਹੈ ਜੋ ਕਿ ਦੋ ਸਾਲਾਂ ਦੇ ਵਿੱਚ ਕੰਮ ਕੀਤੇ। ਦੂਜੀਆਂ ਸਰਕਾਰਾਂ ਲਾਸਟ ਵਾਲੇ ਦੋ ਸਾਲਾਂ ਦੇ ਵਿੱਚ ਕੰਮ ਕਰਦੀਆਂ ਨੇ, ਪਰ ਹਜੇ ਜਿਵੇਂ ਕਹਿੰਦਾ ਫਿਲਮ ਚੱਲੀ ਹੈ, ਫਿਲਮ ਦਾ ਟ੍ਰੇਲਰ ਹੀ ਚੱਲਿਆ, ਫਿਲਮ ਬਾਕੀ ਹੈ। ਦੋ ਸਾਲ ਲੰਘੇ ਹੈ, ਹਜੇ ਤਿੰਨ ਸਾਲ ਮਾਨ ਸਾਹਿਬ ਕੋਲੇ ਪਏ ਹੈ। ਜਦੋਂ ਤਿੰਨ ਸਾਲ ਬਾਕੀ ਰਹਿ ਗਏ, ਸਭ ਤੋਂ ਵੱਡਾ ਮੁੱਦਾ ਜਿਹੜੇ ਹੈਗੇ ਤਕਰੀਬਨ ਮੁੱਦੇ ਮਾਨ ਸਾਹਿਬ ਨੇ ਪੂਰੇ ਕੀਤੇ, ਜੋ ਆਪਣੀਆਂ ਰੱਖੀਆਂ ਸੀ ਮੰਗਾਂ ਪੰਜਾਬ ਸਰਕਾਰ ਨੇ ਪੂਰੀਆਂ ਕੀਤੀਆਂ ਨੇ, ਜੋ ਵਾਅਦੇ ਰਹਿੰਦੇ ਵੀ ਹੈ ਉਹ ਲੋਕ ਸਭਾ ਜਿੱਤਣ ਤੋਂ ਬਾਅਦ ਉਹ ਵੀ ਪੂਰੇ।
ਕਿਵੇਂ ਦੇਖਦੇ ਆ ਜਿਹੜੀ ਲੋਕ ਸਭਾ ਚੋਣਾਂ ਸੰਗਰੂਰ ਦੀ ਹੈ, ਇਹਦੀ ਨੀਤੀਆਂ ਤੇ ਮੁਕਾਬਲੇ ਬੜੇ ਬੜੇ ਧਾਕੜ ਜਿਹੜੇ ਪਾਰਟੀ ਨੇ ਉਮੀਦਵਾਰ ਉਤਾਰੇ?
ਦੇਖੋ ਜੀ, ਅਸੀਂ ਧਾਕੜ ਮੰਨਦੇ ਨਹੀਂ। ਖਹਿਰਾ ਸਾਹਿਬ ਪਹਿਲਾਂ ਬਠਿੰਡੇ ਸੀ, ਬਠਿੰਡੇ ਤੋਂ ਬਾਅਦ ਫਿਰ ਭੁਲੱਥ ਚਲੇ ਗਏ, ਅੱਜ ਸੰਗਰੂਰ ਦੁਬਾਰੇ ਫੇਰ ਆ ਗਏ, ਕਿਉਂਕਿ ਜਿਹੜੇ ਇਹ ਲੀਡਰ ਨੇ ਤੁਰਦੇ ਫਿਰਦੇ ਲੀਡਰ ਨੇ, ਜਿਵੇਂ ਅੱਜ ਕੱਲ ਸਕੂਲਾਂ ਦੇ ਵਿੱਚ ਛੁੱਟੀਆਂ ਹੋ ਰਹੀਆਂ ਨੇ, ਬੱਚੇ ਨਾਨਕੇ ਪਿੰਡ ਨਹੀਂ ਵਗ ਜਾਂਦੇ ਆ ਵੀ ਮਾਮੇ ਪਿੰਡ ਲਾ ਆਈਏ। ਖਹਿਰੇ ਸਾਹਿਬ ਹੋਰ ਤਾਂ ਉਸ ਤਰ੍ਹਾਂ ਹਲਕੇ ਦੇ ਵਿੱਚ ਆਏ ਹੋਏ ਆ। ਜਿੱਦਣ ਇੱਕ ਤਰੀਕ ਨੂੰ ਇਲੈਕਸ਼ਨ ਪੂਰਾ ਹੋ ਗਿਆ, ਤੁਸੀਂ ਦੇਖ ਲਓ ਇੱਥੇ ਲੱਭਣਾ ਵੀ ਨਹੀਂ। ਆਪਣੇ ਲੋਕਾਂ ਨੂੰ ਭੁਲੱਥ ਦਾ ਨਹੀਂ ਪਤਾ ਭੁਲੱਥ ਕਿੱਥੇ ਹੈ। ਆਪਣੇ ਮੀਤ ਹੇਅਰ ਜੀ ਨੇ ਆਪਣੇ ਪਤਾ ਤਾਂ ਹੈਗਾ ਹੀ ਬਰਨਾਲੇ ਦੇ ਜਾ ਕੇ ਪੜਤਾ ਲਾਵਾਂ ਕੰਮ ਕਾਰਾਂ ਵਾਸਤੇ। ਮੀਤ ਹੇਅਰ ਜੀ ਇੱਕ ਬਹੁਤ ਸਾਫ਼ ਸੁਥਰਾ ਜਵਾਨ ਲੜਕਾ ਹੈ, ਜੋ ਕਿ ਪਹਿਲੀ ਵਾਰ ਵੱਡੇ ਵੱਡੇ ਦਿੱਗਜਾਂ ਨੂੰ ਹਰਾ ਕੇ ਤਿੰਨ ਹਜ਼ਾਰ ਵੋਟ ਤੋਂ ਜਿੱਤਿਆ ਸੀਗਾ ਤੇ ਦੂਜੀ ਵਾਰ ਸਰਪੰਚ ਬਣਨਾ ਪਿੰਡ ਦਾ ਔਖਾ ਹੈ, ਦੂਜੀ ਵਾਰ ਚਾਲੀ ਹਜ਼ਾਰ ਪਲੱਸ ਤੋਂ ਜਿੱਤਿਆ ਔਰ ਅੱਜ ਤੀਜੀ ਵਾਰ ਉਹਦੀਆਂ ਕੰਮਕਾਰ ਦੀਆਂ ਗਤੀਆਂ ਵਿਧੀਆਂ ਨੂੰ ਦੇਖ ਕੇ ਤੀਜੀ ਵਾਰ ਸਰਕਾਰ ਨੇ ਲੋਕ ਸਭਾ ਵਾਸਤੇ ਸੰਗਰੂਰ ਤੋਂ ਟਿਕਟ ਦੇ ਕੇ ਨਵਾਜਿਆ।
ਕਿਵੇਂ ਦੇਖਦੇ ਆ, ਪਿਛਲੀ ਵਾਰੀ ਲੋਕਾਂ ਨੇ ਬੜਾ ਫਤਵਾ ਦਿੱਤਾ ਸਿਮਰਨਜੀਤ ਮਾਨ ਨੂੰ, ਹੁਣ ਫਿਰ ਉਹ ਮੈਦਾਨ ਦੇ ਵਿੱਚ ਨੇ ਤੇ ਇਸ ਵਾਰੀ ਅਸੀਂ ਫਤਿਹ ਕਰਾਂਗੇ।
ਦੇਖੋ, ਉਸ ਟਾਈਮ ਸਰਕਾਰ ਨਵੀਂ ਨਵੀਂ ਬਣੀ ਸੀਗੀ, ਜਿਹੜੇ ਕੰਮ ਅਸੀਂ ਉਸ ਟਾਈਮ ਕਰ ਨਹੀਂ ਪਾਏ ਸੀ, ਉਸ ਤੋਂ ਬਾਅਦ ਅਸੀਂ ਬਹੁਤ ਕੰਮ ਕੀਤੇ ਹੈ। ਅੱਜ ਦਾ ਜੋ ਮਾਹੌਲ ਹੈ, ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ, ਇੱਕ ਤਰਫਾ ਮਾਹੌਲ ਹੈ। ਵਧੀਆ ਮਾਰਜਨ ਨਾਲ ਜਿੱਤ ਕੇ ਮਾਨ ਸਾਹਿਬ ਦੀ ਝੋਲੀ ਵਿੱਚ ਸੀਟ ਪਾਉਣਾ।
ਜਿਵੇਂ ਮਾਨ ਸਾਹਿਬ ਕਹਿੰਦੇ ਸੀ ਵੀ ਤੇਰਾਂ ਜ਼ੀਰੋ ਦਾ ਮਾਮਲਾ ਹੋਊਗਾ, ਕਿਵੇਂ ਲੱਗਦਾ ਦੇਖਣ ਚ ਪੰਜਾਬ
ਦੇਖੋ, ਮਾਨ ਸਾਹਿਬ ਤਾਂ ਕਹਿ ਰਹੇ ਹੈ ਵੀ ਜਿਹੜੀਆਂ ਲੋਕਾਂ ਨੂੰ ਸ਼ਰਤਾਂ ਕਹੀਆਂ ਸੀਗੀਆਂ, ਉਹ ਪੂਰੀਆਂ ਕੀਤੀਆਂ ਨੇ। ਅੱਜ ਲੋਕਾਂ ਦੇ ਮੀਟਰਾਂ ਦਾ ਬਿੱਲ ਜ਼ੀਰੋ ਆ ਰਿਹਾ ਹੈ। ਅੱਜ ਜੇ ਆਪਾਂ ਅਕਾਲੀ ਕਾਂਗਰਸ ਨੂੰ ਜ਼ੀਰੋ ਕਰਕੇ ਭੇਜਾਂਗੇ ਤਾਂ ਮਾਨ ਸਾਹਿਬ ਜਾ ਕੇ ਮੋਦੀ ਦੇ ਖਿਲਾਫ, ਜੋ ਮੋਦੀ ਜ਼ਿਮੀਂਦਾਰਾਂ ਦੇ ਕਲੇਮ ਹੈ ਕਿ ਗੋਲੀਆਂ ਮਾਰ ਮਾਰ ਕੇ ਦਵੱਲਿਆ ਜ਼ਿਮੀਂਦਾਰਾਂ ਨੂੰ, ਖਨੌਰੀ ਬਾਰਡਰ ਦੇ ਬੰਦੇ ਮਾਰੇ ਹੈ, ਦਿੱਲੀ ਬੈਠ ਕੇ ਆਏ ਹੈ। ਜੇ ਤੋਂ ਤੇਰਾਂ ਬੰਦੇ ਜਿੱਤ ਕੇ ਜਾਣਗੇ, ਜਿਹੜੇ ਆਪਣੇ ਪੰਜਾਬ ਦੇ ਫੰਡ ਰੋਕੇ ਹੋਏ ਉਹ ਲੈ ਕੇ ਆਵਾਂਗੇ ਔਰ ਜਿਹੜਾ ਬਣਦਾ ਹੱਕ ਹੈ ਪੰਜਾਬ ਦਾ ਉਹ ਲੈ ਕੇ ਆਵਾਂਗੇ।
ਬੀਜੇਪੀ ਨੇ ਇਸ ਵਾਰ ਜਿਵੇਂ ਕਿ ਮੰਨ ਲਈਏ ਛੇ ਵਾਰੀ ਦਾ ਚੋਣ ਹੋਣ ਤੋਂ ਬਾਅਦ ਸੱਤਵੀਂ ਵਾਰ ਪੰਜਾਬ ਦੀ ਹੋਈ ਹੈ, ਬੜੀ ਆਪਣੀ ਜਿਹੜੀ ਤਾਕਤ ਹੈ, ਪੂਰੀ ਜਿਹੜੀ ਬੀਜੇਪੀ ਦੀ ਲੀਡਰਸ਼ਿਪ ਹੈ ਪੰਜਾਬ ਦੇ ਵਿੱਚ ਤੱਕ ਦੀ, ਕਿਵੇਂ ਦੇਖਦੇ ਹੋ?
ਸਰ ਜੀ, ਕੋਈ ਲੀਡਰਸ਼ਿਪ ਨਹੀਂ, ਕੋਈ ਦਿਖਦਾ ਹੀ ਨਹੀਂ ਹੈਗਾ ਬੀਜੇਪੀ ਦਾ। ਸਾਨੂੰ ਤਾਂ ਕੋਈ ਕੈਂਡੀਡੇਟ ਨਹੀਂ ਦੇਖਿਆ ਤਾਂ ਕਿੱਥੇ ਭਰਾ।